ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਚਰਚਾ ਵਿਚਾਰ ਚਰਚਾ। ਭਗਤ ਕਬੀਰ ਜੀ ਦੇ ਬਚਨ ਹਨ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਸਤਿਗੁਰੂ ਕਾ ਸਿੱਖ ਭਾਈ ਦਰਗਾ ਮੱਲ ਜੀ ਆਇਆ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਿੱਖ ਵਿਚਾਰ ਚਰਚਾ ਕਰਦੇ ਕਰਦੇ ਆਪਸ ਦੇ ਵਿੱਚ ਦੀ ਉਲਝ ਜਾਂਦੇ ਹਨ। ਕਿਸ ਤਰ੍ਹਾਂ ਦੀ ਵਿਚਾਰ ਚਰਚਾ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਵਿਚਾਰ ਕਰਨੀ ਚਾਹੀਦੀ ਹੈ? ਸਤਿਗੁਰੂ ਜੀ ਨੇ ਸਮਝਾਇਆ ਕਿ ਭਾਈ, ਚਾਰ ਤਰ੍ਹਾਂ ਦੀ ਵਿਚਾਰ ਚਰਚਾ ਹੁੰਦੀ ਹੈ। ਨੰਬਰ ਇੱਕ ਵਾਦ ਚਰਚਾ, ਨੰਬਰ ਦੋ ਹੇਤੂ ਚਰਚਾ, ਨੰਬਰ ਤਿੰਨ ਜਲਪ ਚਰਚਾ, ਨੰਬਰ ਚਾਰ ਵਿਤੰਡਾ ਚਰਚਾ। ਸਿੱਖ ਨੇ ਦੋ ਤਰ੍ਹਾਂ ਦੀ ਚਰਚਾ ਕਰਨੀ ਹੈ, ਦੋ ਤਰ੍ਹਾਂ ਦੀ ਚਰਚਾ ਦਾ ਤਿਆਗ ਕਰਨਾ ਹੈ। ਵਾਦ ਚਰਚਾ, ਜੋ ਪ੍ਰਯੋਜਨ ਸਮਝਣਾ ਚਾਹੇ ਉਸ ਨੂੰ ਸਮਝਾਉਣਾ ਅਤੇ ਸਭਨਾਂ ਦੇ ਹਿਰਦੇ ਨੂੰ ਪ੍ਰਸੰਨ ਕਰਨ ਨਾਲ ਪ੍ਰਯੋਜਨ ਰੱਖਣਾ, ਹਾਰ ਜਿੱਤ ਦਾ ਪ੍ਰਯੋਜਨ ਨਹੀਂ ਕਰਨਾ। ਸਭਨਾਂ ਦਾ ਕਹਿਆ ਸੁਣ ਕੇ ਆਪਸ ਵਿੱਚ ਵਿਚਾਰ ਕਰਨੀ ਤੇ ਵਿਸ਼ੇਸ਼ ਮਤ ਹੋਵੇ ਤੇ ਸਭਨਾਂ ਮੰਨਣੀ। ਜੋ ਕੁਝ ਸੰਸਾ ਹੋਵੇ ਸੋ ਸਤਿਗੁਰਾਂ ਜਾਂ ਸਤਿਗੁਰਾਂ ਦੇ ਸਿੱਖਾਂ ਦੇ ਨਾਲ ਵਿਚਾਰ ਕਰਨੀ ਤੇ ਉਹ ਪ੍ਰਸ਼ਨ ਪੁੱਛ ਕੇ ਸਮਝ ਲੈਣਾ, ਇਸ ਨੂੰ ਵਾਦ ਚਰਚਾ ਕਹਿੰਦੇ ਹਨ। ਦੂਸਰੀ ਚਰਚਾ ਹੇਤੂ ਚਰਚਾ, ਜੋ ਦਿਲ ਵਿੱਚ ਹੇਤ ਅਥਵਾ ਕਿਸੇ ਪ੍ਰਕਾਰ ਦਾ ਸੰਸਾ ਹੋਵੇ ਤੇ ਖਿਆਲ ਹੋਵੇ, ਕਿਸੇ ਤਰ੍ਹਾਂ ਸ਼ਬਦ ਦਾ ਵਿਚਾਰ ਕਰਕੇ ਹਿਰਦਾ ਨਿਰਸੰਸਾ ਹੋ ਜਾਵੇ, ਗੁਰੂ ਜੀ ਨੇੜੇ ਨਾ ਹੋਣ, ਇਸ ਵਿਚਾਰ ਵਾਸਤੇ ਆਪਸ ਵਿੱਚ ਜੋ ਸਿੱਖ ਮਿਲ ਕੇ ਬੈਠਦੇ ਹਨ, ਜਿਉਂ-ਜਿਉਂ ਕਿਸੇ ਦੇ ਹਿਰਦੇ ਵਿੱਚ ਆਉਂਦਾ ਹੈ, ਜੋ ਜੋ ਬਚਨ ਸਤਿਗੁਰਾਂ ਤੋਂ ਜਾਂ ਸੰਗਤ ਤੋਂ ਸੁਣਿਆ ਹੁੰਦਾ ਹੈ, ਸੋ ਆਪਣਾ ਵੀ ਕਹੇ ਤੇ ਅਗਲੇ ਦਾ ਵੀ ਸੁਣੇ। ਜਿਸ ਤਰ੍ਹਾਂ ਦੀਵਾ ਬਲਦਾ ਹੋਵੇ, ਘਰ ਵਿੱਚ ਚਾਨਣ ਕਰਦਾ ਹੈ, ਪਰ ਉਸਦਾ ਆਪਣੀ ਪਿੱਠ ਪਿੱਛੇ ਹਨੇਰਾ ਹੁੰਦਾ ਹੈ। ਇਸ ਦੇ ਸਾਹਮਣੇ ਇੱਕ ਹੋਰ ਦੀਵਾ ਜਗਾ ਦੇਵੋ, ਦੋਵੇਂ ਆਹਮੋ ਸਾਹਮਣੇ ਹੋਣ ਕਰਕੇ ਦੋਹੀਂ ਪਾਸੀਂ ਚਾਨਣ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ।
ਦੋਹਾਂ ਦਾ ਹਨੇਰਾ ਦੂਰ ਹੋ ਜਾਂਦਾ ਹੈ। ਜਿਵੇਂ ਕਿਹਾ ਜਾਂਦਾ ਹੈ, ਦੀਵੇ ਦੇ ਹੇਠਾਂ ਹਨੇਰਾ ਹੁੰਦਾ ਹੈ। ਜਦੋਂ ਦੋ ਜੀ ਦੀਵੇ ਜਗਣ ਤੇ ਦੋਨਾਂ ਦਾ ਹੀ ਹਨੇਰਾ ਦੂਰ ਹੋ ਜਾਂਦਾ ਹੈ। ਇਸ ਤਰ੍ਹਾਂ ਦੋਹਾਂ ਪੁਰਸ਼ਾਂ ਦੇ ਵਿਚਕਾਰ ਇਕੱਤਰ ਹੋ ਕੇ ਵੱਡੇ ਸੋਹਣੇ ਨਤੀਜੇ 'ਤੇ ਪੁੱਜ ਸਕਦੇ ਹਾਂ। ਜੋ ਆਦਮੀ ਇੱਕ ਹੀ ਚਰਚਾ ਕਰਦਾ ਹੈ, ਦੂਸਰੇ ਦੀ ਸੁਣਦਾ ਨਹੀਂ, ਹੋਰਨਾਂ ਨੂੰ ਤੇ ਸਮਝਾਉਂਦਾ ਹੈ, ਪਰ ਆਪਣੇ ਅਹੰਕਾਰ ਦੇ ਵਿੱਚ ਆਕੜਿਆ ਰਹਿੰਦਾ ਹੈ। ਪਰੰਤੂ ਵਿਚਾਰਵਾਨ ਪੁਰਸ਼ ਜੋ ਆਪਣੀ ਵਿਚਾਰ ਭਰੀ ਗੱਲ ਦੂਸਰੇ ਪ੍ਰਤੀ ਕਹਿੰਦਾ ਹੈ ਤੇ ਦੂਸਰੇ ਦੀ ਆਪ ਸੁਣਦਾ ਹੈ। ਜੇ ਆਪਣਾ ਬਚਨ ਵਸੇਖ ਹੁੰਦਾ ਹੈ ਤਾਂ ਦੂਜੇ ਨੂੰ ਮਨਾਉਂਦਾ ਹੈ, ਜੇ ਉਸ ਦਾ ਵਸੇਖ ਹੁੰਦਾ ਹੈ ਤਾਂ ਆਪ ਮੰਨ ਲੈਂਦਾ ਹੈ। ਇਸ ਤਰ੍ਹਾਂ ਵਿਚਾਰ ਚਰਚਾ ਕਰਨ ਨਾਲ ਦੋਹਾਂ ਦਾ ਹੰਕਾਰ ਦੂਰ ਹੋ ਜਾਂਦਾ ਹੈ ਅਤੇ ਬਚਨਾਂ ਦਾ ਵੀ ਨਿਰਣਾ ਹੋ ਜਾਂਦਾ ਹੈ। ਐਸੇ ਤਰੀਕੇ ਦਾ ਵਿਚਾਰ ਕਰਨ ਦਾ ਨਾਂ ਹੇਤੂ ਚਰਚਾ ਹੈ। ਤੀਸਰੀ ਚਰਚਾ ਜਲਪ ਚਰਚਾ। ਆਪਣੀ ਗੱਲ ਭਾਵੇਂ ਅਸੱਤ ਹੀ ਹੋਵੇ, ਸ਼ਾਸਤਰਾਂ ਜਾਂ ਧਾਰਮਿਕ ਗ੍ਰੰਥਾਂ ਦਾ ਪ੍ਰਮਾਣ ਦੇ ਕੇ ਸਿੱਧ ਕਰੀ ਜਾਣਾ ਤੇ ਪਾਣੀ ਦੇ ਰਿੜਕਣ ਵਾਲੀ, ਪਾਣੀ ਵਿੱਚ ਮਧਾਣੀ ਵਾਲੀ ਗੱਲ ਕਰਨੀ। ਦੂਸਰੇ ਦੀ ਭਾਵੇਂ ਠੀਕ ਵੀ ਹੋਵੇ, ਸ਼ਾਸਤਰਾਂ ਅਨੁਸਾਰ ਯਥਾਰਥ ਹੋਵੇ, ਵਿਚਾਰ ਨਾਲ ਭਰੀ ਹੋਵੇ, ਪਰ ਉਹ ਨਹੀਂ ਮੰਨਣੀ। ਨਾ ਤੇ ਮਨ ਵਿੱਚ ਕਹਿਣਾ ਕਿ ਜੇ ਮੰਨ ਲਿਆ ਤੇ ਮੇਰੀ ਅਵਿਦਿਆ ਦਾ ਨਾਸ਼ ਹੋਏਗਾ, ਮੇਰੀ ਹੇਠੀ ਹੋਏਗੀ। ਇਸ ਤਰ੍ਹਾਂ ਦੀ ਚਰਚਾ ਦਾ ਨਾਮ ਜਲਪ ਚਰਚਾ ਹੈ। ਤੀਸਰੀ ਚਰਚਾ, ਜੈਸਾ ਕਿ ਆਪ ਤਾਂ ਕਿਸੇ ਗੁਰੂ ਪੀਰ ਨੂੰ ਮੰਨਣਾ ਨਹੀਂ, ਦੂਸਰੇ ਨੂੰ ਗੁਰੂ ਸਿੱਖਿਆ ਦੇਣੀ ਤਾਂ ਬਿਲਕੁਲ ਮੰਨਦਾ ਹੀ ਨਹੀਂ, ਕਿਸੇ ਦਾ ਕਹਿਆ ਵੀ ਨਹੀਂ ਮੰਨਦਾ, ਪਰ ਝਗੜਨ ਨੂੰ ਸਿਰ ਅੜਾਈ ਜਾਂਦਾ ਹੈ। ਇਸ ਦਾ ਨਾਮ ਵਿਦੰਡੇ ਚਰਚਾ ਹੈ। ਸੋ ਸਿੱਖ ਨੇ ਪਹਿਲੀਆਂ ਦੋ ਚਰਚਾਵਾਂ ਕਰਨੀਆਂ ਹਨ, ਦੂਸਰੀਆਂ ਦੋ ਚਰਚਾਵਾਂ ਦਾ ਤਿਆਗ ਕਰਨਾ ਹੈ। ਸੋ।